मान्य जोग डॉक्टर नुशतरपाल एमएलए नमाज शहर श्री परम सिंह खालसा जी ਸਾਡੇ ਗੁਰਮਤਿ ਮਨੋਰ ਦੇ ਜੀ ਵਾਈਸ ਪ੍ਰਧਾਨ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਸਾਡੇ ਨਾਲ ਇੱਥੇ ਆਏ ਗਰੀ ਤੇ ਜੋ ਪੰਜਾਬ ਸਰਕਾਰ ਤੱਕਾ ਕਰ ਰਹੀ ਆ ਸਫਾਈ ਸੇਵਕਾਂ ਤੋਂ ਲੈ ਕੇ ਕਲਰਕ ਕੀ ਕੋਈ ਵੀ ਕੈਟਾਗਰੀ ਨਹੀਂ ਛੱਡੀ ਜੀ ਇਹਨਾਂ ਨੇ ਸਾਰਾ तकरीबन ਹਾਊਸ ਟੈਕਸ ਲਾ ਲੋ ਪ੍ਰੋਪਰਟੀ ਟੈਕਸ ਵਾਟਰ ਸਪਲਾਈ ਸੀਵਰੇਜ ਬੋਰਡ ਇੱਥੇ ਤੱਕਰ ਕੀ ਸਫਾਈ ਦਾ ਕੰਮ ਵੀ ਠੇਕੇ ਤੇ ਦੇਣ ਦਾ ਇਹਨਾਂ ਨੇ ਅੰਦਰੂਗਤੀ ਪਲਾਨ ਕਰ ਲਿਆ ਔਰ ਤੁਸੀਂ ਦੇਖ ਲੋ ਮਹੀਨੇ ਦਾ 19 ਤੋਂ 20 ਲੱਖ ਰੁਪਏ ਜਿਹੜਾ ਇਹ ਸਰਕਾਰ ਦੇ ਜਿਹੜੇ ਚਮਚੇ ਆ ਉਹਨਾਂ ਦੀ ਜੇਬਾਂ 'ਚ ਜਾਣਾ ਔਰ ਸਾਲ ਦਾ 2 ਕਰੋੜ ਸਰਕਾਰ ਜਿਹੜੇ ਇੱਥੇ ਦੇ ਪ੍ਰਧਾਨ ਆ ਉਹ ਕਿਹੜਾ ਵਿਕਾਸ ਕਰਨਗੇ ਸ਼ਹਿਰ ਦਾ ਔਰ ਇਸ ਲਈ ਮੈਂ ਸਰਕਾਰ ਨੂੰ ਇਹ ਕਹਿਣਾ ਚਾਹਨਾ ਤੁਸੀਂ ਇਸ ਮਤਲਬ ਇਹਨੇ ਲੈ ਕੇ ਆਏ ਸੀ ਕਿ ਇਹ ਘਰ ਚੱਲਣ ਵਾਲੀ ਸਰਕਾਰ ਹੁਣ ਤਾਂ ਤੁਸੀਂ ਘਰੇ ਯਾਰਨ ਵਾਲੇ ਹੋ ਗਏ ਜੀ ਤੁਸੀਂ ਤਾਂ ਸਫਾਈ ਸੇਵਕ ਵੀ ਛੱਡੇ ਔਰ ਇਸ ਜਿਹੜਾ ਇਹਨਾਂ ਨੇ ਟੈਂਡਰ ਲਾਇਆ 10 ਤਰੀਕ ਨੂੰ ਖੁੱਲਣਾ ਵਾ ਔਰ ਸਾਰਾ ਪੰਜਾਬ ਹੀ ਇਸ ਦਾ ਬਰੋਧ ਕਰ ਰਿਹਾ ਹੈ ਨਮਾ ਸ਼ਹਿਰ ਔਰ ਇਸ ਮੁੱਚੇ ਪੰਜਾਬ ਦੀਆਂ ਨਗਰ ਕੌਂਸਲ ਦੇ ਅੰਪਲਾਈ ਯੂਨੀਅਨ ਸਫਾਈ ਸੇਵ ਕਰਮਚਾਰੀ ਸਭਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਧਰਨਾ ਰੋਸ ਮظਹਰਾ ਕੀਤਾ ਜਾ ਰਿਹਾ ਹੈ ਕਿ ਬਹੁਤ ਹੀ ਹੱਕੀ ਮੰਗਾ ਮੈਂ ਇਹਨਾਂ ਦਾ ਜਿਹੜਾ ਮੈਮੋਰੰਡਮ ਦੇਖਿਆ ਇਹਦੇ ਵਿੱਚ ਜਿਹੜੀਆਂ ਹਰੇਕ ਮਨੁੱਖ ਨੂੰ ਹਰੇਕ ਪਰਿਵਾਰ ਨੂੰ ਹਰੇਕ ਇਨਸਾਨ ਨੂੰ ਸੂਤਾਂ ਮਿਲਣੀਆਂ ਚਾਹੀਦੀਆਂ ਉਹ ਇਹਨਾਂ ਨੇ ਇਹਦੇ ਵਿੱਚ ਉਹਨਾਂ ਦਾ ਬੇਰਵਾਜ਼ ਰਹਿਣਾ। ਮੈਂ ਸਮਝਦਾ ਜਿਹੜੀਆਂ ਇਹਨਾਂ ਦਾ ਮੰਗ ਪੱਤਰ ਆ ਇਹ ਸਰਕਾਰ ਨੂੰ ਪਹਿਲਾਂ ਮੰਨ ਲੈਣਾ ਚਾਹੀਦਾ ਸੀ। ਹੋਰ ਇਹਨਾਂ ਤੇ ਲੱਭਣਾ ਚਾਹੀਦਾ ਸੀ ਆਪਾਂ ਵੋਟਾਂ ਦੇ ਸਮੇਂ ਤਾਂ ਬਹੁਤ ਵੱਖ-ਵੱਖ ਬਾਦੇ ਕਰਦੇ ਆਂ ਨਾਰੇ ਲਾਉਂਦੇ ਆਂ ਪਰ ਜੋ ਸੱਚ ਜ ਆ ਜਾਂਦੇ ਆ ਜਿਹੜੇ ਲੋਕ ਵੋਟਰ ਹੁੰਦੇ ਆ ਜਿਹੜੇ ਇਹਨਾਂ ਨੂੰ ਲੈ ਕੇ ਆਉਂਦੇ ਆ ਉਹਨਾਂ ਦੀ ਆਪਾਂ ਮੰਗਾਂ ਨੂੰ ਭੁੱਲ ਜਾਂਦੇ ਆਂ ਇਸ ਕਰਕੇ ਇੱਕ ਬਹੁਤ ਅਹਿਮ ਮੰਗਾਂ ਵੇ ਜਿਹੜਾ ਠੇਕੇਦਾਰੀ ਸਿਸਟਮ ਦਾ ਦੇਸ਼ ਦਾ ਸੰਵਿਧਾਨ ਕਹਿੰਦਾ ਦੇਸ਼ ਦਾ ਕਾਨੂੰਨ ਕਹਿੰਦਾ ਵੀ ਸਾਨੂੰ ਰੈਗੂਲਰ ਭਾਤੀ ਕਰਨੀ ਚਾਹੀਦੀ ਇਹ ਵੀ ਇਸ ਮੰਗ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਵੀ ਆਈ ਸੀ ਕਿ ਅਸੀਂ ਸੱਚੇ ਕੰਮਿਆਂ ਨੂੰ ਪੱਕੇ ਕਰਾਂਗੇ ਰੈਗੂਲਰ ਭਾਤੀ ਕਰਾਂਗੇ ਪਰ ਉਲਟਾ ਕੀ ਹੋ ਰਿਹਾ ਚੋਰ ਮੋਰੀ ਰਾਹੀਂ ਜਿਹੜਾ ਠੇਕੇਦਾਰੀ ਸਿਸਟਮ ਨੂੰ ਲਾਗੂ ਕੀਤਾ ਜਾ ਰਿਹਾ ਔਰ ਜਿੰਨੀ ਕਮੇਟੀਆਂ ਨੂੰ ਆਮਦਨ ਨਹੀਂ ਉਹਦੋਂ ਜ਼ਿਆਦਾ ਉਹਨਾਂ ਨੇ ਠੇਕੇ ਪਾਏ ਜਾ ਰਹੇ ਹਨ ਉਹਨਾਂ ਨੂੰ ਕੰਟਰੈਕਟਰ ਦੇ ਦਿੱਤਾ ਜਾ ਰਿਹਾ ਔਰ ਜਿਹਨੇ 250 ਮੁਲਾਜ਼ਮ ਇਸ ਕਮੇਟੀ ਦਾ ਉਹ ਉਹਨੂੰ ਬੇਰਜਗਰ ਕਰਨ ਦਾ ਇਹ ਯਤਨ ਕਰ ਰਹੇ ਆ ਆਉਣ ਵਾਲੇ ਸਮੇਂ ਦੇ ਅੰਦਰ ਭਾਜਪਾ ਸਮੁੱਚਾ ਨਗਰ ਸਮੁੱਚਾ ਸ਼ਹਿਰ ਇਸ ਅੰਦੋਲਨ ਦੇ ਨਾਲ ਖੜਾ ਜਿੱਥੇ ਵੀ ਸਾਨੂੰ ਰੁਕਮ ਕੰਨਗੇ ਅਸੀਂ ਇਸ ਗੱਲ ਨੂੰ ਲੈ ਕੇ ਜਾਵਾਂਗੇ ਆਉਣ ਵਾਲੇ ਸਮੇਂ ਦੇ 26 ਤਰੀਕ ਤੋਂ 28 ਤਰੀਕ ਤੱਕ ਇੱਕ ਹੜਾ ਦੇ ਸੈਸ਼ਨ ਦੇ ਤਰ ਤੱਕ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਜਿੱਥੇ ਆਪਾਂ ਆਪਣੇ ਇਲਾਕੇ ਦੇ ਖੜਾਂ ਤੋਂ ਪ੍ਰਵਾਰਤ ਹੋਏ ਚਾਹੀਓ ਬਨਵਾ ਚਾਹੇ ਪਿੰਡਵਾ ਚਾਹੇ ਫਸਲਾਂ ਆ ਚਾਹੇ ਘਰਵਾ ਚਾਹੇ ਮਕਾਨਾ ਚਾਹੇ ਜਾਨੀਮਾਲੀ ਨੁਕਸਾਨ ਹੋਇਆ ਉਹਦੀ ਗੱਲ ਕਰਾਂਗੇ ਆ ਠੇਕੇਦਾਰੀ ਸਿਸਟਮ ਨੂੰ ਖਤਮ ਕਰਾਉਣ ਦਾ ਵੀ ਜਿਹੜਾ ਇਹਨਾਂ ਦਾ ਐ ਮਸਲਾ ਆ ਉਹਨੂੰ ਵੀ ਪੰਜਾਬ ਦੀ ਅਸੈਂਬਲੀ ਚੱਕਾਂਗੇ ਤਾਂ ਜੋ ਕਿਸੇ ਦੇ ਨਾਲ ਅਨਿਆਨਾ ਨਾ ਹੋ ਸਕੇ ਕਿਸੇ ਦਾ ਹੱਕ ਨਾ ਮਾਰਿਆ ਜਾ ਸਕੇ ਇਸ ਕਰਕੇ ਮੈਂ ਸਰ ਇਸ ਗੱਲ ਨੂੰ ਪੂਰੇ ਔਰ ਇਹਨਾਂ ਦੀ ਸਮਤੀ ਪਈ ਸਾਡੇ ਕੌਂਸਲਰ ਸਹਿਬਾਨ ਜਿਹੜੇ ਕਰਮਚਾਰੀ ਸਾਡੀ 22 ਭਲਾਨ ਜਿਹੜੀ ਗੁਰਮੁਖ ਨੌਰੇ ਜੀ ਅੱਜ ਮੁੱਕੀ ਸਾਡੇ ਜ਼ਿਲ੍ਹੇ ਦੇ ਭਲਾਨ ਸਾਹਿਬ ਜਯਾਦਵਲ ਜੀ ਉਹਨਾਂ ਦੀ ਟੀਮ ਆਈ ਹੈ ਮੈਂ ਸਾਰਿਆਂ ਨੂੰ ਬਿਸ਼ਵਾਸ ਦਿਵਾਉਣਾ ਕਿ ਇਹ ਮਾਮਲਾ ਜਿਹੜਾ ਆਉਣ ਬਾਰੇ ਸਦਨ ਦੇ ਅੰਦਰ ਵੀ ਅਸੀਂ ਟਕਾਂਗੇ ਜਿੰਨਾ ਨੂੰ ਜਿੱਥੇ ਵੀ ਸਾਡੀ ਲੋੜ ਹੋਵੇ ਉਹ ਦੇ ਪੰਜਾਬ 'ਚ ਹੋਵੇ ਸਾਡੇ ਜ਼ਿਲ੍ਹੇ 'ਚ ਹੋਵੇ ਅਸੀਂ ਉਹਨਾਂ ਨਾਲ ਲੜ ਕੇ ਇਹ ਸਮੇਂ ਵੀ ਨਾਲ ਡਟ ਕੇ ਖੜਾਣਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਖਾਲਸਾ ਬਾਹੀ ਗੁਰੂ ਜੀ ਦੀ ਫਤਿਹ ਜਿਸ ਤਰ੍ਹਾਂ ਸਾਡੇ ਸਤਕਾਰਯੋਗ ਐਮਐਲਏ ਸਾਹਿਬ ਨੇ ਦੱਸਿਆ ਕਿ ਪੂਰੇ ਪੰਜਾਬ ਦੇ ਅੰਦਰ ਸਫਾਈ ਕਰਮਚਾਰੀ ਯੂਨੀਅਨ ਵੱਲੋਂ ਜਿਹੜਾ ਆ ਉਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਕਿਉਂਕਿ ਪੰਜਾਬ ਸਰਕਾਰ ਨੇ ਇੱਕ ਨਾਦਰਸ਼ਈ ਹੁਕਮ ਜਾਰੀ ਕੀਤਾ ਕਿ ਇਹ ਪੰਜਾਬ ਦੇ ਇਤਿਹਾਸ ਚ ਪਹਿਲੀ ਵਾਰ ਹੋਊਗਾ ਕਿ ਜਿਹੜਾ ਠੇਕੇਦਾਰੀ ਸਿਸਟਮ ਆ ਉਹ ਧੱਕੇ ਦੇ ਨਾਲ ਬਿਨਾ ਨਗਰ ਕੌਂਸਲ ਦੀ ਮਨਜ਼ੂਰੀ ਤੋਂ ਔਰ ਅਫਸਰਸ਼ਾਹੀ ਨੂੰ ਧਮਕਾ ਕੇ ਵੀ ਤੁਸੀਂ ਬਿਨਾ ਪਾਸ ਕੀਤੇ ਆ ਟੈਂਡਰ ਲਾ ਦਿਓ ਇਹ ਪੰਜਾਬ ਦੇ ਇਤਿਹਾਸ ਚ ਪਹਿਲੀ ਵਾਲੀ ਆਮ ਆਦਮੀ ਦੀ ਸਰਕਾਰ ਆ ਕਹਿੰਦੇ ਤਾਂ ਅਸੀਂ ਆਮ ਆਦਮੀ ਆ ਲੇਕਿਨ ਜਿੰਨੀ ਧੱਕੇਸ਼ਾਹੀ ਅੱਜ ਇਹ ਕਰ ਰਹੇ ਆ ਜਿੰਨੀ ਗੁੰਡਾਗਰਦੀ ਇਹ ਕਰ ਰਹੇ ਆ ਜਿੰਨੇ ਧੱਕੇਸ਼ਾਹੀ ਕਰ ਰਹੇ ਆ ਵੇ ਧੱਕੇ ਨਾਲ ਬਿਨਾ ਹਾਊਸ ਪਾਸ ਕੀਤੇ ਆ ਤੁਸੀਂ ਨਵਾਂ ਸ਼ਹਿਰ ਦੇ ਅੰਦਰ ਵੀ ਚੈੱਕ ਕਰ ਲਓ ਪੰਜਾਬ ਦੇ ਅੰਦਰ ਪੂਰੀ ਤਰ੍ਹਾਂ ਬਿਨਾ ਪਾਸ ਕੀਤੇ ਟੈਂਡਰ ਲਾ ਦਿੱਤੇ ਇਹ ਇੱਕ ਨਾਦਰਸ਼ਾਹੀ ਹੁਕਮ ਆ ਜਿਹਦੇ ਖਿਲਾਫ ਸਾਡੀ ਸਫਾਈ ਕਰਮਚਾਰੀ ਯੂਨੀਅਨ ਵੱਲੋਂ ਪੰਜਾਬ ਪੱਧਰ ਤੇ ਧਰਨਾ ਦਿੱਤਾ ਜਾ ਰਿਹਾ ਜਿਹਦੇ ਵਿੱਚ ਸਾਡੇ ਵਿਧਾਇਕ ਔਰ ਭੋਜਨ ਸਮਾਜ ਪਾਰਟੀ ਦੀ ਸਮੁੱਚੀ ਟੀਮ ਪਹੁੰਚੀ ਆ ਉਥੇ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਬਤੌਰ ਨਮਾਇੰਦਾ ਇੱਥੇ ਪਹੁੰਚਿਆ ਅਸੀਂ ਪੂਰੀ ਤਰ੍ਹਾਂ ਇਹਨਾਂ ਦੀਆਂ ਮੰਗਾਂ ਜੋ ਜਾਇਜ਼ ਮੰਗਾਂ ਹਨ ਉਹਨਾਂ ਦੇ ਨਾਲ ਆ ਕਿਉਂਕਿ ਧੱਕਾ ਪੂਰੇ ਸ਼ਹਿਰ ਦੇ ਅੰਦਰ ਆ ਕਿ ਸਾਡੇ 4 ਕਰੋੜ ਰੁਪਏ ਤੁਸੀਂ ਕੰਪਨੀਆਂ ਨੂੰ ਜਿਹੜਾ ਕੂੜਾ ਇਕੱਠਾ ਕਰਕੇ ਦਿਓ ਔਰ ਉਹ ਤੋਂ ਪਿੱਛੇ 10 ਕਰੋੜ ਦਾ ਐਸਟੀਮੇਟ ਜਿਹੜਾ ਡੰਪ ਦਾ ਬਣਾ ਕੇ ਬੈਠੇ ਆ ਜੇ ਐਨੇ ਪੈਸੇ ਅਸੀਂ ਇਹਨਾਂ ਕੰਪਨੀਆਂ ਨੂੰ ਇਕੱਠਾ ਕਰਕੇ ਦੇਣੇ ਆ ਤਾਂ ਸ਼ਹਿਰ ਦੀ ਡਿਵੈਲਪਮੈਂਟ ਮੁਲਾਜ਼ਮਾਂ ਦੀਆਂ ਤਨਖਾਹਾਂ ਅਸੀਂ ਕਿੱਥੋਂ ਦਵਾਂਗੇ ਇਹਨਾਂ ਨੇ ਤਾਂ ਲੁੱਟ ਕੇ ਆਪਣੇ ਘਰਾਂ ਨੂੰ ਚੱਲ ਦੇਣਾ 3 ਸਾਲ ਦੇ ਟੈਂਡਰ 2 ਸਾਲ ਦੇ ਟੈਂਡਰ ਠੱਕੇ ਨਾਲ ਲਵਾਤੇ ਅਫਸਰਾਂ ਤੋਂ ਔਰ ਅਫਸਰਾਂ ਨੂੰ ਇਹ ਕਿਹਾ ਜਾਂ ਆਪਣੇ ਘਰਾਂ ਦੇ ਵਿੱਚ ਬਹਿ ਜਾਓ ਜਾਂ ਟੈਂਡਰ ਲਾ ਦਿਓ ਅਫਸਰ ਚਾਹੀਨੇ ਵੀ ਬਿਨਾ ਪਾਸ ਕੀਤੇ ਅੱਜ ਦਾ ਇਤਿਹਾਸ ਗਵਾਹ ਹੈ ਕਿ ਅੱਜ ਤੱਕ ਇਦਾਂ ਨਹੀਂ ਕਦੇ ਹੋਇਆ ਬਿਨਾ ਹਾਊਸ ਦੀ ਪਰਵਾਨ ਕੀ ਲਿਆ ਤੁਸੀਂ ਚੈੱਕ ਕਰ ਲਓ ਟੈਂਡਰ ਲਾਤੇ ਆ ਇਹ ਐਤੋਂ ਵੱਡਾ ਨਾਦਰਸ਼ਾਹੀ ਹੁਕਮ ਕੀ ਹੋ ਸਕਦਾ ਸੋ ਅੱਜ ਜਿੱਥੇ ਇਹ ਮੁਲਾਜ਼ਮ ਮੈਂ ਸਮਝਦਾ ਕਿ ਸ਼ਹਿਰ ਨਿਵਾਸੀਆਂ ਨੂੰ ਦਿੱਕਤਾਂ ਆ ਰਹੀਆਂ ਲੇਕਿਨ ਜਿਹੜੀਆਂ ਜੇ ਅੱਜ ਇਹ ਨਾ ਖੜੇ ਹੋਏ ਅੱਜ ਠੀਕ ਹੈ ਦਿੱਕਤਾਂ ਸਾਰਿਆਂ ਨੂੰ ਲੇਕਿਨ ਜੇ ਲੋਕੀ ਇਹਨਾਂ ਦੇ ਨਾਲ ਨਾ ਖੜੇ ਤਾਂ ਇਹ ਜਿਹੜੇ ਝਾੜੂ ਵਾਲਿਆ ਇਹਨਾਂ ਨੇ ਸਾਰਾ ਪੰਜਾਬ ਵੇਚ ਕੇ ਦਿੱਲੀ ਵਾਲਿਆਂ ਨੇ ਲੁੱਟ ਕੇ ਆਪਣੇ ਘਰਾਂ ਨੂੰ ਚੱਲ ਜਾਣਾ ਸੋ ਇਹਨਾਂ ਦੀ ਅਸੀਂ ਪੂਰਨ ਹਮਾਇਤ ਕਰਦੇ ਆਂ ਜਿੱਥੇ ਵੀ ਲੋੜ ਪਊਗੀ ਅਸੀਂ ਇਹਨਾਂ ਨਾਲ ਖੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਨਏ ਸਾਹਿਬ ਚਤਰਪਾਲ ਜੀ ਨਾਲ ਉਹਨਾਂ ਦੇ ਆਏ ਆ ਸਾਡੇ ਪਰਮਖਾਲਸਾ ਜੀ ਔਰ ਨਾਲ ਨੌਤ ਜੀ ਔਰ ਸਾਡੇ ਹੋਰ ਇਹਨਾਂ ਦੇ ਨਾਲ ਜਿੰਨੇ ਵੀ ਸਾਡੇ ਆਏ ਸਾਡੇ ਇੱਕ ਇੱਕ ਸਾਧਕਾ ਪ੍ਰਧਾਨ ਸਾਡੇ ਜੁਨੀਅਨ ਦੇ ਜ਼ਿਲ੍ਹਾ ਪ੍ਰਧਾਨ ਜੀ ਮੇਜਰ ਜੀ ਉਹ ਵੀ ਅੱਜ ਆਏ ਆ ਉਸ ਇਹਨਾਂ ਦਾ ਆਏ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਅੱਜ ਸਾਡੇ ਨਾਲ ਇਸ ਦੁੱਖ ਤੇ ਸਾਡੇ ਨਾਲ ਖੜੇ ਆ ਸੋ ਮੈਂ ਕੋਈ ਵੀ ਐਸਾ ਸੈਸ਼ਨ ਨਹੀਂ ਹੋਇਆ ਕਿ ਜਿਸ ਤੇ ਨਛੱਤਰ ਪਾਲ ਜੀ ਸਾਡੀਆਂ ਮੰਗਾਵਾਰੇ ਨਹੀਂ ਬੋਲੇ। ਸੋ ਅਸੀਂ ਇਹਨਾਂ ਦਾ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਪੁਰਾਣੇ ਇਹਨਾਂ ਦੇ ਸੈਸ਼ਨ ਕੱਢ ਕੇ ਦੇਖ ਲੋ ਇਹਨਾਂ ਨੇ ਹਰ ਵੇਲੇ ਇਹ ਗੱਲ ਕੀਤੀ ਆ ਕਿ ਸਫਾਈ ਸੇਵਕ ਜਿਹੜੇ ਆ ਇਹ ਪੱਕੇ ਹੋਣੇ ਚਾਹੀਦੇ ਠੇਕੇਦਾਰੀ ਸਿਸਟਮ ਨਹੀਂ ਹੋਣਾ ਚਾਹੀਦਾ। ਔਰ ਪ੍ਰਵੰਤਮਾਨ ਨੇ ਵੀ ਆਪਣੇ ਬਿਆਨਾਂ ਦੇ ਵਿੱਚ ਕਈ ਵਾਰੀ ਇਹ ਗੱਲ ਕਹੀ ਆ ਕਿ ਇਹਨਾਂ ਦੀ ਸਿੱਧੀ ਭਰਤੀ ਹੋਣੀ ਚਾਹੀਦੀ ਆ ਕੋਈ ਠੇਕੇਦਾਰੀ ਸਿਸਟਮ ਨਹੀਂ ਹੋਣਾ ਚਾਹੀਦਾ। ਪਰ ਪ੍ਰਵੰਤਮਾਨ ਆਪ ਹੀ ਇਹ ਕਰਕੇ ਆਪੇ ਹੁਣ ਇਹ ਸਾਰਾ ਕੁਝ ਸਾਨੂੰ ਠੇਕੇ ਦੇ ਕਰ ਰਿਹਾ ਸਾਰਾ ਕੁਝ ਕੰਪਨੀ ਲਿਆ ਕੇ ਖੜੀ ਕਰ ਰਿਹਾ ਸੋ ਮੈਂ ਇਸ ਚੀਜ਼ ਦਾ ਅਸੀਂ ਬਹੁਤ ਜ਼ਿਆਦਾ ਵਿਰੋਧ ਕਰਦੇ ਆ ਤੇ ਸਾਡੇ ਮਜ਼ਦੂਰ ਜਿੱਦਾਂ ਸਾਡਾ ਚੱਲਦਾ ਸੀ ਪਹਿਲਾਂ ਸਾਡੀਆਂ ਸ਼ਰਤਾਂ 30 ਮੰਗਾ ਤਾਂ ਪਹਿਲਾਂ ਹੀ ਆ ਕਿ ਕੱਚੇ ਮਜ਼ਦੂਰ ਜਿਹੜੇ ਆ ਉਹ ਪੱਕੇ ਕਰੋ ਠੇਕੇਦਾਰੀ ਸਿਸਟਮ ਬੰਦ ਕਰੋ ਤੇ ਪੈਨਸ਼ਨ ਸਕੀਮ ਪੁਰਾਣੀ ਲਾਗੂ ਕਰੋ ਹੋਰ ਸਾਡਾ ਡੀਏ ਦਾ ਕੋਈ ਬਕਾਏ ਆ ਉਹ ਤਾਂ ਹੋਰ ਬਹੁਤ ਸਾਰੀਆਂ ਮੰਗਾ ਆ ਸੋ ਉਹ ਤਾਂ ਇਹਨਾਂ ਨੇ ਕਿਹਾ ਹੀ ਪੂਰੀਆਂ ਕਰਨੀਆਂ ਸੀਗੀਆਂ ਔਰ ਅੱਜ ਆ ਸਾਨੂੰ ਆ ਨਵੇਂ ਕਰਤਾ ਕੰਮ ਵੀ ਆਲਰੇਡੀ ਸਾਡੇ ਤੇ ਕਾਲੇ ਕਾਨੂੰਨ ਥੋਪ ਦਿੱਤੇ ਆ ਔਰ 2 ਕਰੋੜ ਰੁਪਈਆ ਇਹਨਾਂ ਨੂੰ ਸਾਲ ਦਾ ਦਿੱਤੇ ਅਸੀਂ ਉਦੋਂ ਸਾਰੇ ਮਹਿਕਵੇਂ ਵੀ ਸਾਡੇ ਲੈ ਜਾਣ ਤੇ 2 ਕਰੋੜ ਰੁਪਈਆ ਵੀ ਦੇ ਦੇ ਮੈਨੂੰ ਤਾਂ ਲੱਗਦਾ ਵੀ ਇੱਥੇ ਸਾਰੇ ਐਮਸੀਆਂ ਨੂੰ ਵੀ ਬੈਠਣਾ ਚਾਹੀਦਾ ਵੀ ਐਮਸੀ ਬੇ ਕਾਲੂ ਕੀ ਕਰਨਗੇ ਜਦੋਂ ਉੱਤੇ ਪੈਸੇ ਯਾਨੀ ਲੋਕਾਂ ਨਾਲ ਤਾਂ ਕੰਮ ਪਾ ਲੈਣੇ ਆ ਕੰਮ ਕਿੱਥੋਂ ਉਹਨੇ ਜਦੋਂ ਸਾਰੇ ਪੈਸੇ ਤਾਂ ਸਰਕਾਰ ਨਾਲ ਲੈ ਜਾਣੀ ਹੈ ਪਹਿਲੇ ਉਹ ਕਲਰਕ ਦੀ ਅਫਸਰਾਂ ਦੀ ਇਹ ਮਜਬੂਰੀ ਬਣ ਜਾਣੀ ਹੈ ਕਿ ਪਹਿਲੇ 2 ਕਰੋੜ ਇਕੱਠਾ ਕਰੀਏ ਉਸ ਤੋਂ ਬਾਅਦ ਅਗਲਾ ਦੇਖੀਏ ਕੋਈ ਰਿਟਾਇਰਮੈਂਟ ਦੀ ਡੂਜ਼ ਵੀ ਬਾਅਦ ਚ ਮਿਲਣੀ ਹੈ ਤੇ ਪਹਿਲਾਂ ਪਹਿਲੇ 2 ਕਰੋੜ ਇਕੱਠਾ ਕਰ ਲੈ ਨਾ ਤੇ ਕਿਸੇ ਨੂੰ ਰਿਟਾਇਰਡੂਜ਼ ਮਿਲਣੇ ਨਾ ਪੱਕੇ ਮੁਲਾਜ਼ਮਾਂ ਨੂੰ ਤਨਖਾਹ ਮਿਲਣੀ ਆ ਜਦ ਤੱਕ 2 ਕਰੋੜ ਇਕੱਠਾ ਹੋਣ ਤੋਂ ਬਾਅਦ ਜੋ ਵੀ ਹੋਣਾ ਹੋਣਾ ਸੋ ਮੈਂ ਇਹ ਸਰਕਾਰ ਦਾ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਆ ਵੀ ਇਸ ਕਾਲੇ ਕਾਨੂੰਨ ਦਾ ਉਹਨਾਂ ਨੇ ਪੱਕੇ ਦਾ ਕਿਹਾ ਹੀ ਕਰਨੇ ਸੀਗੇ ਤੇ ਕਾਲੇ ਕਾਨੂੰਨ ਜਿਹਨਾਂ ਲਾ ਕੇ ਹੋਰ ਵੀ بڑا ਗਲਤ ਕਰ ਦਿੱਤਾ ਇਸ ਸਰਕਾਰ ਨੇ ਇਹ ਪਹਿਲੀ ਸਰਕਾਰ ਐਸੀ ਆ ਕਿ ਜਿਹੜੀ ਜਾਨ ਲੱਗੇ ਨਾ ਚਾਹੇ ਕਾਲੀ ਆ ਚਾਹ ਕਾਂਗਰਸ ਐ ਚਾਹ ਹੋਰ ਕੋਈ ਵੀ ਸਰਕਾਰ ਐ ਜਾਨ ਲੱਗੇ ਇੱਕ ਮਲਾਜ਼ਮਾਂ ਨੂੰ ਤੋਹਫਾ ਦੇ ਕੇ ਜਾਂਦੀ ਆ ਕਿ ਲੈ ਵੀ ਕੱਚੇ ਮਲਾਜ਼ਮ ਤੁਹਾਡੇ ਪੱਕੇ ਕਰ ਦੇ ਇਹ ਪਹਿਲੀ ਸਰਕਾਰ ਐਸੀ ਜਿਹਨੇ ਬੇੜਾ ਹੀ ਗਲਤ ਕਰ ਦਿੱਤਾ